ਸਤਿ ਸ੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਉਹਨਾਂ ਅਜੂਬਿਆਂ ਦੀ, ਜਿਹੜੇ ਕਿ ਆਪਣੀ ਸ਼ਾਨੋ ਸ਼ੌਕਤ ਅਤੇ ਬਨਾਵਟ ਕਰਕੇ ਜਾਣੇ ਜਾਂਦੇ ਹਨ। ਇਹਨਾਂ ਅਜੂਬਿਆਂ ਦੇ ਵਿੱਚੋਂ ਇੱਕ ਨਾਮ ਹੈ ਮਿਸਰ ਦੇ ਪਿਰਾਮਿਡ। ਜਦੋਂ ਅਸੀਂ ਇਹ ਨਾਮ ਸੁਣਦੇ ਹਾਂ, ਇਹਨਾਂ ਨੂੰ ਵੇਖਦੇ ਹਾਂ, ਤਾਂ ਬਹੁਤ ਹੈਰਾਨੀ ਹੁੰਦੀ ਹੈ ਕਿ 4500 ਸਾਲ ਪਹਿਲਾਂ ਕਿਵੇਂ ਇਹ ਮਿਸਰ ਦੇ ਵਿੱਚ ਬਣਾਏ ਗਏ। ਇਹ ਗਿਣਤੀ ਦੇ ਵਿੱਚ ਤਿੰਨ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਵੱਡਾ ਹੈ ਦਾ great pyramid of Giza, ਜੋ ਕਿ ਫੈਰੋ ਕੁੰਫੂ ਦੁਆਰਾ ਬਣਵਾਇਆ ਗਿਆ ਹੈ, ਤੇ ਦੂਜੇ ਦਾ ਨਾਮ ਹੈ ਪਿਰਾਮਿਡ ਆਫ ਖਾਫਰਾ, ਜੋ ਕਿ ਕੁੰਫੂ ਦੇ ਬੇਟੇ ਦੁਆਰਾ ਬਣਾਇਆ ਗਿਆ ਹੈ। ਤੀਜਾ ਹੈ ਪਿਰਾਮਿਡ ਆਫ ਮਾਨਕੋਰੀ, ਜਿਹੜਾ ਕਿ ਕੁੰਫੂ ਦੇ ਪੋਤੇ ਦੁਆਰਾ ਬਣਾਇਆ ਗਿਆ ਹੈ। ਹੁਣ ਹੈਰਾਨੀ ਇਸ ਗੱਲੋਂ ਨਹੀਂ ਹੁੰਦੀ ਕਿ ਇਹ ਤਿੰਨ ਬਣਾਏ ਗਏ ਆ, ਹੈਰਾਨੀ ਇਸ ਗੱਲੋਂ ਹੁੰਦੀ ਹੈ ਕਿ ਇਹ ਇੰਨੇ ਜ਼ਿਆਦਾ ਉੱਚੇ ਹੈਗੇ ਆ ਤੇ ਇੰਨੇ ਵਿਸ਼ਾਲ ਹੈਗੇ ਆ, ਕਿਵੇਂ ਇਹਨਾਂ ਨੂੰ ਬਣਾਇਆ ਗਿਆ ਹੋਵੇਗਾ। ਪਿਰਾਮਿਡ ਆਫ ਗੀਜ਼ਾ 146.6 ਮੀਟਰ ਉੱਚਾ ਹੈ ਤੇ ਇਸ ਦਾ ਵਜ਼ਨ ਜਿਹੜਾ ਹੈਗਾ 60 ਲੱਖ ਟਨ ਇਹਦਾ ਵਜ਼ਨ ਹੈ। ਹਜ਼ਾਰਾਂ ਸਾਲਾਂ ਤੋਂ ਇਹ ਬਿਲਡਿੰਗਾਂ ਜਿਉਂ ਦੀਆਂ ਤਿਉਂ ਖੜ੍ਹੀਆਂ ਹਨ। ਕਿੰਨੀਆਂ ਹਨੇਰੀਆਂ ਚੱਲੀਆਂ ਹੋਈਆਂ ਹੋਣਗੀਆਂ, ਕਿੰਨਾ ਸੂਰਜ ਤਪਿਆ ਹੋਏਗਾ, ਕਿੰਨੀ ਵਰਖਾ ਹੋਈ ਹੋਏਗੀ, ਪਰ ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਪਿਆ। ਇਹ ਕਿਵੇਂ ਬਣਾਏ ਗਏ? ਜਦੋਂ ਅਸੀਂ ਇੱਕ ਪੱਥਰ ਦਾ ਵਜ਼ਨ ਦੇਖਦੇ ਹਾਂ ਤਾਂ 2.5-2.5 ਟਨ ਜਿਹੜਾ ਵਜ਼ਨ ਹੈਗਾ ਇੱਥੇ ਪੱਥਰਾਂ ਦਾ ਹੈ। ਔਰ ਇਹ ਪੱਥਰ ਜਿਹੜੇ ਹੈਗੇ ਆ, ਇੱਥੇ ਨਾਲ ਤੋਂ ਪੱਟ ਕੇ ਨਹੀਂ ਲਾਏ ਗਏ। ਇਹ ਪੱਥਰ ਇਸ ਜਗ੍ਹਾ ਤੋਂ ਜਿੱਥੇ ਇਹ ਪਿਰਾਮਿਡ ਬਣਾਏ ਗਏ ਹਨ, ਤਕਰੀਬਨ 800 ਕਿਲੋਮੀਟਰ ਦੂਰ ਤੋਂ ਲਿਆਂਦੇ ਗਏ। ਹੁਣ ਇਹਨਾਂ ਨੂੰ ਲਿਆਂਦਾ ਕਿਵੇਂ ਗਿਆ ਹੋਏਗਾ? ਉਦੋਂ ਤਾਂ JCB ਮਸ਼ੀਨਾਂ ਨਹੀਂ ਸੀਗੀਆਂ, ਉਦੋਂ ਟ੍ਰੇਨਜ਼ ਨਹੀਂ ਸੀਗੀਆਂ, ਟਰੱਕ ਨਹੀਂ ਸੀਗੇ, ਟਾਇਰ ਨਹੀਂ ਸੀ ਉਸ ਸਮੇਂ 'ਚ ਕਿ ਟਾਇਰਾਂ ਵਰਗੇ ਕਿਸੇ ਚੀਜ਼ ਨਾਲ ਲੈ ਕੇ ਆਂਦੇ ਹੋਣ। ਫਿਰ ਇਹ ਕਿਵੇਂ ਲਿਆਂਦੇ ਗਏ ਹੋਣਗੇ? ਇਹ ਜਿਹੜਾ ਹੈਗਾ ਅੱਜ ਵੀ ਬੁਝਾਰਤ ਹੈ, ਪਰ ਕੁਝ ਇਤਿਹਾਸਕਾਰ ਮੰਨਦੇ ਹਨ ਕਿ ਇਹਨਾਂ ਨੂੰ ਸ਼ਾਇਦ ਵੱਡੇ ਵੱਡੇ ਲੱਕੜ ਦੇ ਪੱਥਰਾਂ ਦੇ ਨਾਲ ਬੰਨ੍ਹ ਕੇ ਦਰਿਆ ਵਿੱਚ ਤੈਰ ਕੇ ਲਿਆਂਦਾ ਗਿਆ ਹੋਏਗਾ। ਔਰ ਫਿਰ ਇਹਨਾਂ ਨੂੰ ਇੰਨਾ ਉੱਚਾ, 146 ਮੀਟਰ ਉੱਚਾ ਕਿਵੇਂ ਪਹੁੰਚਾਇਆ ਗਿਆ ਹੋਏਗਾ? ਇਹ ਵਾਕਿਆ ਹੀ ਇੱਕ ਅਜੂਬੇ ਹਨ ਜਿਨ੍ਹਾਂ ਨੂੰ ਬਣਾਇਆ ਗਿਆ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਹੈਗੇ ਆ ਇਹਨਾਂ ਨੂੰ ਬਣਾਉਣ ਦੇ ਵਿੱਚ ਲੱਗੇ ਹੋਣਗੇ। ਮੰਨਿਆ ਜਾਂਦਾ ਹੈ ਕਿ ਇਹਨਾਂ ਬਿਲਡਿੰਗਾਂ ਨੂੰ 20 ਸਾਲਾਂ ਵਿੱਚ ਬਣਾਇਆ ਗਿਆ।
ਇੱਕ ਦਿਨ ਦੇ ਵਿੱਚ ਇੱਥੇ 20 ਤੋਂ 30 ਹਜ਼ਾਰ ਮਜ਼ਦੂਰ ਅਤੇ ਮਿਸਤਰੀ ਕੰਮ ਕਰਦੇ ਸਨ। ਹਰ ਰੋਜ਼ ਹਰ ਬੰਦੇ ਨੂੰ ਘੱਟੋ ਘੱਟ 10 ਘੰਟੇ ਕੰਮ ਕਰਨਾ ਪੈਂਦਾ ਸੀ, ਤਾਂ ਜਾ ਕੇ ਇਹ ਅਜੂਬਾ ਬਣਿਆ। ਹੁਣ ਇਹ ਬਣਾਏ ਕਿਉਂ ਗਏ? ਹੈਰਾਨੀ ਤਾਂ ਇਸ ਗੱਲੋਂ ਹੁੰਦੀ ਹੈ ਕਿ ਇੰਨੀਆਂ ਵੱਡੀਆਂ ਵਿਸ਼ਾਲ ਬਿਲਡਿੰਗਾਂ ਬਣਾਈਆਂ ਗਈਆਂ, ਕਰੋੜਾਂ ਰੁਪਈਆ ਇਹਨਾਂ ਤੇ ਲੱਗਿਆ ਹੋਏਗਾ, ਪਰ ਇਹਨਾਂ ਦਾ ਮਕਸਦ ਕੀ ਸੀ ਬਣਾਉਣ ਦਾ? ਜਦੋਂ ਇਸ ਦਾ ਡੂੰਘਾਈ ਨਾਲ ਅਧਿਐਨ ਕੀਤਾ ਜਾਂਦਾ ਹੈ ਤਾਂ ਮੰਨਿਆ ਜਾਂਦਾ ਹੈ ਕਿ ਉਸ ਸਮੇਂ ਰਾਜਿਆਂ ਦੁਆਰਾ ਆਪਣੇ ਇਹ ਇੱਕ ਤਰ੍ਹਾਂ ਦੇ ਮਕਬਰੇ ਬਣਾਏ ਗਏ ਸਨ। ਇਹਨਾਂ ਦੇ ਵਿੱਚ ਉਹਨਾਂ ਨੇ ਆਪਣੀਆਂ ਬਾਡੀ ਜਿਹੜੇ ਸੀਗੇ, ਉਹਨਾਂ ਨੂੰ ਮੰਮੀਆਂ ਦੇ ਰੂਪ ਵਿੱਚ ਸੰਭਾਲਣ ਦੇ ਲਈ ਉੱਤਰਾਧਿਕਾਰੀਆਂ ਨੂੰ ਕਿਹਾ ਤੇ ਉਹ ਸੰਭਾਲੇ ਗਏ। ਹੁਣ ਇਹ ਮੰਮੀਆਂ ਕਿਉਂ ਬਣਾਈਆਂ ਗਈਆਂ? ਇਹ ਲੋਕ ਸਮਝਦੇ ਸਨ ਜਾਂ ਇਹਨਾਂ ਦੀ ਮਾਨਤਾ ਸੀ ਕਿ ਮਰਨ ਤੋਂ ਬਾਅਦ ਵੀ ਜ਼ਿੰਦਗੀ ਖਤਮ ਨਹੀਂ ਹੁੰਦੀ, ਅਸੀਂ ਦੂਜੀ ਦੁਨੀਆ ਦੇ ਨਾਲ ਜੁੜ ਜਾਂਦੇ ਹਾਂ, ਜਿੱਥੇ ਰੱਬ ਸਾਨੂੰ ਦੇਖਦਾ ਹੈ, ਸਾਡੀ ਆਤਮਾ ਕੀ ਕੰਮ ਕਰਦੀ ਹੈ, ਉਹ ਚੰਗੇ ਕੰਮ ਕਰਦੀ ਹੈ ਜਾਂ ਮਾੜੇ ਕਰਦੀ ਹੈ। ਜੇ ਸਾਡੀ ਆਤਮਾ ਚੰਗੇ ਕੰਮ ਕਰਦੀ ਹੈ ਤਾਂ ਸਾਨੂੰ ਸਵਰਗ ਵਿੱਚ ਭੇਜਿਆ ਜਾਂਦਾ ਹੈ, ਜੇ ਸਾਡੀ ਆਤਮਾ ਮਾੜੇ ਕੰਮ ਕਰਦੀ ਹੈ ਤਾਂ ਸਾਨੂੰ ਨਰਕ ਵਿੱਚ ਭੇਜਿਆ ਜਾਂਦਾ ਹੈ। ਹੁਣ ਇਸ ਦਾ ਡਿਜ਼ਾਈਨ ਜਦੋਂ ਤੁਸੀਂ ਇਸ ਨੂੰ ਬਹੁਤ ਬਰੀਕੀ ਦੇ ਨਾਲ ਦੇਖੋਗੇ ਤਾਂ ਪੱਥਰਾਂ ਦੀ ਕਟਾਈ ਇੰਨੀ ਜ਼ਿਆਦਾ ਧਿਆਨ ਨਾਲ ਕੀਤੀ ਗਈ ਹੈ ਕਿ ਉਸ ਦੇ ਵਿੱਚ ਬਲੇਡ ਤੱਕ ਵੀ ਪਾਉਣਾ ਜਿਹੜਾ ਹੈਗਾ ਔਖਾ ਹੈ। ਇੰਨੀ ਜ਼ਿਆਦਾ ਫਿਟਿੰਗ ਜਿਹੜੀ ਹੈਗੀ ਇੱਕ ਦੂਜੇ ਦੇ ਨਾਲ ਉਹਨਾਂ ਦੀ ਹੋਈ ਹੋਈ ਹੈ। ਤੇ ਦੂਜਾ, ਇਹਦੀਆਂ ਚਾਰੇ ਦਿਸ਼ਾਵਾਂ ਜਿਹੜੀਆਂ ਹੈਗੀਆਂ, ਉਹ ਪੂਰੀ ਤਰ੍ਹਾਂ ਇੱਕ ਦੂਜੇ ਨਾਲ ਮੇਲ ਖਾਂਦੀਆਂ ਨੇ। ਇਹ ਵੀ ਬਹੁਤ ਅਚੰਭੇ ਵਾਲੀ ਗੱਲ ਹੈ ਕਿ ਉਦੋਂ ਤੇ ਕੰਪਾਸ ਨਹੀਂ ਹੁੰਦਾ ਸੀਗਾ ਜਿਹਦੇ ਨਾਲ ਚਾਰੇ ਦਿਸ਼ਾਵਾਂ ਨੂੰ ਮਿਲਾਇਆ ਜਾ ਸਕੇ। ਇਸ ਤੋਂ ਇਲਾਵਾ ਇੱਥੇ ਇੱਕ ਬਹੁਤ ਵੱਡੀ ਮੂਰਤੀ ਵੀ ਹੈ, ਜਿਹੜੀ ਕਿ ਪਿਰਾਮਿਡਾਂ ਦੇ ਬਿਲਕੁਲ ਕੋਲੇ ਹੈ। ਉਹਦਾ ਨਾਮ ਹੈ ਦਾ ਗ੍ਰੇਟ ਸਫਿੰਕਸ ਆਫ ਗੀਜ਼ਾ। ਇਹ ਮੂਰਤੀ ਜਿਹੜੀ ਹੈਗੀ ਹੈ, ਹੁਣ ਇਹਦੀ ਕਿਆ ਖਾਸੀਅਤ ਹੈ? ਜਦੋਂ ਸਾਲ ਦੇ ਵਿੱਚ 22 ਜੂਨ, ਜੋ ਕਿ ਸਭ ਤੋਂ ਵੱਡਾ ਦਿਨ ਹੁੰਦਾ ਹੈ, ਜਦੋਂ ਉਹ ਆਉਂਦਾ ਹੈ ਤਾਂ ਉਸ ਦਿਨ ਸੂਰਜ ਦੀ ਰੋਸ਼ਨੀ ਜਿਹੜੀ ਹੈਗੀ ਹੈ, ਇਸ ਮੂਰਤੀ ਦੇ ਪਿੱਛੇ ਤੋਂ ਪੈਂਦੀ ਹੈ। ਇਹ ਸਿਰਫ ਇੱਕ ਦਿਨ ਦੇ ਲਈ ਪੈਂਦੀ ਹੈ। ਸੋ ਇਸ ਕਰਕੇ ਮੰਨਿਆ ਜਾਂਦਾ ਹੈ ਕਿ ਉਹਨਾਂ ਲੋਕਾਂ ਨੇ ਕਿੰਨੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਇਸ ਦੀ ਅਲਾਈਨਮੈਂਟ ਕੀਤੀ ਹੋਏਗੀ। ਸੋ ਇਸ ਤਰ੍ਹਾਂ ਦੇ ਨਾਲ ਇਹ ਵਾਕਿਆ ਹੀ ਦੁਨੀਆ ਦੇ ਵਿੱਚ ਇੱਕ ਅਜੂਬਾ ਹੈ ਕਿ ਇਹ ਐਡੀ ਐਡੀਆਂ ਬਿਲਡਿੰਗਾਂ ਬਣਾਈਆਂ ਕਿਵੇਂ ਗਈਆਂ ਤੇ ਇਹਨਾਂ ਬਿਲਡਿੰਗਾਂ ਦਾ ਮਕਸਦ ਕੀ ਸੀਗਾ ਤੇ ਇਹਨਾਂ ਦੇ ਵਿੱਚ ਇੰਨੀ ਜ਼ਿਆਦਾ ਅਲਾਈਨਮੈਂਟ ਸੈੱਟ ਕਿਵੇਂ ਹੋ ਗਈ। ਸੋ ਇਸ ਤਰ੍ਹਾਂ ਦੇ ਨਾਲ ਇਹ ਵਾਕਿਆ ਹੀ ਦੇਖਣ ਯੋਗ ਥਾਵਾਂ ਹੈਗੀਆਂ, ਜਿਹੜੀਆਂ ਕਿ ਮਿਸਰ ਦੇ ਵਿੱਚ ਹਨ। ਸੋ ਇਹ ਸੀਗੀ ਸਾਡੀ ਮਿਸਰ ਦੇ ਪਿਰਾਮਿਡ ਬਾਰੇ ਜਾਣਕਾਰੀ। ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ। ਇਹਦੇ ਨਾਲ ਹੀ ਸਾਡਾ ਅੱਜ ਦਾ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ।